ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਭੋਏ ਹਲਕੇ ਦੀ। ਪਿੰਡ ਹੈਗਾ ਕਿਲਾ ਜਮਾਲਪੁਰ, ਖੜੇ ਆ, ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ। ਇੱਥੇ ਰਾਤ ਨੂੰ, ਦੇਰ ਰਾਤ ਨੂੰ ਇੱਕ ਚੋਰ ਵੱਲੋਂ ਸਰੇਆਮ ਜਿਹੜਾ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਤੇ ਚੋਰੀ ਦੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ। ਤਸਵੀਰਾਂ ਦਿਖਾ ਰਹੇ ਹਾਂ, ਸੀਸੀਟੀਵੀ ਵੀ ਸਾਹਮਣੇ ਆਈ ਹੈ ਵੀ ਕਿਵੇਂ ਇਹ ਚੋਰ ਜਿਹੜਾ ਆ ਸਰੇਆਮ ਜਿਹੜਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਿਹਾ। ਦੱਸਦੀ ਕਿ ਇੱਕ ਘਰ ਨਹੀਂ, ਦੋ ਘਰਾਂ ਨੂੰ ਤੇ ਕੋਸ਼ਿਸ਼ ਉਹਦੇ ਵੱਲੋਂ ਗੁਰਦੁਆਰੇ ਦੇ ਵਿੱਚ ਵੀ ਕੀਤੀ ਗਈ ਆ ਆਉਣ ਦੀ, ਚੋਰੀ ਕਰਨ ਦੀ। ਹਾਲਾਂਕਿ ਉਹਦੇ ਸੱਟ ਵੀ ਲੱਗੀ ਆ, ਕਾਫੀ ਬਲੱਡ ਜਿਹੜਾ ਅੰਦਰ ਇੱਕ ਘਰ ਦੇ ਜਿਹੜਾ ਵਿਖਰਿਆ ਹੋਇਆ। ਉੱਥੇ ਕਹਿੰਦੇ ਨੇ ਕਿ ਉਸ ਘਰ ਦੇ ਵਿੱਚ ਜਿਹੜਾ ਪਰਿਵਾਰ ਸੀਗਾ ਮੈਰਿਜ ਤੇ ਗਿਆ ਹੋਇਆ ਸੀਗਾ, ਕਿਉਂਕਿ ਮੈਰਿਜ ਸੀਗੀ ਨਾਲ ਦੇ ਪਿੰਡ ਕੋਈ ਹੈਗਾ ਉੱਥੇ ਉਸ ਫੌਜੀ ਦੇ ਸਾਲੇ ਦੀ, ਉੱਥੇ ਗਿਆ ਹੋਇਆ ਸੀਗਾ ਪਰਿਵਾਰ ਤੇ ਘਰ ਜਿਹੜਾ ਬੰਦ ਸੀਗਾ ਤੇ ਮਗਰੋਂ ਚੋਰ ਵੱਲੋਂ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਹਾਲਾਂਕਿ ਪੁਲਿਸ ਦਾਅਵੇ ਜ਼ਰੂਰ ਕਰਦੀ ਹੈ ਜਗ੍ਹਾ ਜਗ੍ਹਾ ਕਿ ਆਪਾਂ ਪੁਲਿਸਾਂ ਚੋਰੀ ਨੂੰ ਲੈ ਕੇ ਮੁਸਤੈਦ ਹਾਂ, ਚੋਰਾਂ ਨੂੰ ਫੜ ਰਹੇ ਹਾਂ, ਨਸ਼ੇ ਦੇ ਉੱਤੇ ਠੱਲ ਪਾਉਣ ਲਈ ਕਾਫੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਆਏ ਦਿਨ ਜਿਹੜੀਆਂ ਚੋਰੀਆਂ ਹੈਗੀਆਂ, ਚੋਰੀਆਂ ਦੀ ਵਾਰਦਾਤ ਜਿਹੜੀ ਥੰਮਣ ਦਾ ਨਾਂ ਨਹੀਂ ਲੈ ਰਹੀ। ਇੱਥੇ ਵੀ ਮੌਕੇ ਤੇ ਜਿਹੜੀ ਪੁਲਿਸ ਪਹੁੰਚੀ ਸੀਗੀ, ਹਾਲਾਂਕਿ ਪੁਲਿਸ ਮੁਲਾਜ਼ਮ ਵੱਲੋਂ ਜਿਹੜਾ ਮੀਡੀਆ ਦੇ ਸਾਹਮਣੇ ਆਉਣ ਤੋਂ ਮਨਾ ਕੀਤਾ, ਕੈਮਰੇ ਦੇ ਸਾਹਮਣੇ ਬੋਲਣ ਤੋਂ ਮਨਾ ਕੀਤਾ ਤੇ ਇਹ ਆਸ਼ਵਾਸਨ ਜ਼ਰੂਰ ਦਿੱਤਾ ਗਿਆ ਕਿ ਉਹ ਜਲਦ ਜਿਹੜਾ ਚੋਰਾਂ ਨੂੰ ਫੜਨਗੇ। ਪਰ ਦੇਖਣਾ ਇਹ ਹੋ ਗਿਆ ਕਿ ਇਹ ਜਿਹੜਾ ਚੋਰ ਹੈ ਫੜਿਆ ਜਾਂਦਾ ਕਿ ਜਾਂ ਇਸੇ ਤਰ੍ਹਾਂ ਪਠਾਨਕੋਟ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਜਾਰੀ ਰਹਿੰਦਾ। ਦੋਸਤੋ, ਗੱਲਬਾਤ ਸੁਣਾਉਂਦੇ ਜਿਹੜੇ ਬਲਾਕ ਪ੍ਰਧਾਨ ਸਤੀਸ਼ ਸਰਨਾ ਜੀ ਹੈਗੇ, ਜਿਹੜੇ ਘਰ ਦੇ ਮਾਲਕ ਹੈਗੇ, ਉਹਨਾਂ ਨਾਲ ਕੀ ਉਹਨਾਂ ਨਾਲ ਵਾਪਰੀ ਹੈ ਤੇ ਕੀ ਉਹਨਾਂ ਦੀ ਮੰਗ ਹੈਗੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਮੈਡਮ, ਕੀ ਨਾਮ ਜੀ ਆਪਣਾ?
ਸਰੋਜ ਬਾਲਾ।
ਕਿਹੜੀ ਜਗ੍ਹਾ ਰਹਿਣ ਵਾਲੇ ਹੋ?
ਕਿਲਾ ਜਮਾਲਪੁਰ।
ਕੀ ਗੱਲਬਾਤ ਹੋਈ ਹੈ ਘਰ?
ਭਈਆ, ਮੈਂ ਤੇ ਆਪਣੇ ਬ੍ਰਦਰ ਦੀ ਮੈਰਿਜ 'ਤੇ ਗਈ ਦੀ ਸੀਗਾ ਅਤੇ ਮੈਨੂੰ ਸਵੇਰੇ ਹੀ ਪਤਾ ਲੱਗਾ ਕਿ ਘਰੇ ਇੱਦਾਂ ਹੋ ਗਿਆ, ਚੋਰੀ ਹੋ ਗਈ ਆ। ਪਰ ਮੈਂ ਉੱਤੋਂ ਗੁਆਂਢੀਆਂ ਦੀ ਕੰਧ ਤੋਂ ਯਾਨੀ ਕਿ ਉਹ ਟੱਪ ਕੇ ਆਏ ਤੇ ਉਹਨਾਂ ਨੇ ਸਾਡੀ ਮੋਂਟੀ ਦਾ ਦਰਵਾਜ਼ਾ ਯਾਨੀ ਕਿ ਪੂਰਾ ਪਾੜ ਤੋੜ ਕੇ, ਫਿਰ ਉਹਨੇ ਕੁੰਡੀ ਖੋਲ੍ਹ ਕੇ ਉਹਦਾ ਬਲੱਡ ਵਗੈਰਾ ਬੜਾ ਨਿਕਲਿਆ। ਫਿਰ ਉਹ ਨੀਚੇ ਗਿਆ ਸਾਡੀਆਂ ਸੀੜੀਆਂ ਤੋਂ ਤੇ ਉਹਨੇ ਸਾਰੇ ਘਰ ਦੀ ਯਾਨੀ ਕਿ ਤਲਾਸ਼ੀ ਲਈ, ਇੱਥੋਂ ਤੱਕ ਕਿ ਉਹਨੇ ਫਰਿੱਜ ਤੱਕ ਵੀ ਖੋਲ੍ਹੀ ਪੂਰੀ। ਮੰਮੀ ਦਾ ਬੈਗ ਸੀਗਾ, ਮੇਰੀ ਗੁੜੀਆ ਦੇ ਸਕੂਲ ਬੈਗ ਤੱਕ ਸੀਗਾ, ਸਕੂਟੀ ਦੀ ਆਰਸੀ, ਚਾਬੀ, ਸਭ ਕੁਛ ਨਾਲ ਲੈ ਗਿਆ ਉਹ।
ਅੱਛਾ।
ਹਾਂਜੀ।
ਹੋਰ ਕੀ ਨੁਕਸਾਨ, ਪੈਸਾ ਧੇਲਾ?
ਨੁਕਸਾਨ ਸਿਰਫ ਉਹ 'ਚ ਭਈਆ ਆਈ ਮੇਰੇ ਬ੍ਰਦਰ ਦਾ ਵਿਆਹ ਸੀਗਾ ਤੇ ਮੇਰੀ ਮਦਰ ਇਨ ਲਾਅ ਨੇ ਯਾਨੀ ਕਿ ਮੇਰੇ ਹਸਬੈਂਡ ਨੂੰ 50,000 ਰੁਪਇਆ ਦਿੱਤਾ ਸੀਗਾ ਤੇ ਉਹ ਕਹਿਣ ਡਏ ਸੀ ਕਿ ਇਹ ਅਸੀਂ ਸ਼ਗਨ 'ਤੇ ਦੇਣਾ। ਤੇ ਮੈਨੂੰ ਕੱਲ੍ਹ ਸਗੋਂ ਮੇਰੇ ਕਹਿਣ ਡਏ ਸੀ ਹਸਬੈਂਡ ਕਿ ਮੈਂ ਲੈ ਆਉਣਾ। ਮੈਂ ਕਿਹਾ ਨਹੀਂ, ਮੰਮੀ ਲੈ ਕੇ ਆਉਣਗੇ, ਤੁਸੀਂ ਨਾ ਲੈ ਕੇ ਆਇਓ। ਪਰ ਉਹ ਬੈਗ ਵੀ ਚੋਰੀ ਆ, ਉਹਦੇ ਵਿੱਚ ਜਿਹੜਾ ਮੇਰੀ ਗੁੜੀਆ ਦਾ ਬੈਗ ਸੀ ਉਹ ਵੀ ਚੋਰੀ ਆ। ਉਹਦੇ ਵਿੱਚ ਮੰਮੀ ਦਾ ਸਮਾਨ ਸੀਗਾ, ਜਿੱਦਾਂ ਸਾਡੇ ਆਰਮੀ ਦੇ ਕਾਗਜ਼ ਵਗੈਰਾ, ਉਹ ਸਾਰੇ ਕੁਛ ਘਰ ਹੀ ਪਏ ਆ, ਉਹ ਨਹੀਂ ਲੈ ਕੇ ਹਾਂਜੀ, ਉਹਦੇ ਕੈਮਰੇ 'ਚ ਵੀ ਦੇਖਿਆ ਆਪਾਂ, ਜਿਹੜੀ ਯਾਨੀ ਕਿ ਬੰਦਾ ਜਿਹੜਾ ਆਇਆ, ਉਹਨੇ ਮੋਟਰਸਾਈਕਲ ਮੋੜ 'ਤੇ ਲਾਇਆ, ਫਿਰ ਉਹ ਮੰਦਰ 'ਚ ਗਿਆ, ਉਹਨੇ ਮੰਦਰ 'ਚ ਸਾਰਾ ਕੁਛ ਦੇਖਿਆ ਕਿ ਕਿਹੜਾ ਬੰਦਾ ਹੈਗਾ ਕਿਹੜਾ ਨਹੀਂ।
ਵਗੈਰਾ ਵੀ ਕਹਿੰਦੇ ਸਾਹਮਣੇ ਆਈ।
ਦੇਖ ਕੇ ਫਿਰ ਉਹਨੇ ਸਾਰਾ ਆਸੇ ਪਾਸੇ ਚੈੱਕ ਕੀਤਾ ਕਿ ਕੋਈ ਬੰਦਾ ਦੇਖ ਤੇ ਨਹੀਂ ਰਿਹਾ। ਫਿਰ ਉਹਨੇ ਯਾਨੀ ਕਿ ਕੰਧ ਟੱਪ ਕੇ ਤੇ ਫਿਰ ਉਹ ਉੱਧਰ ਸਾਡੇ।
ਕੰਪਲੇਨ ਵਗੈਰਾ ਕੀਤੀ ਤੁਹਾਡੇ?
ਹਾਂਜੀ।
ਪੁਲਿਸ ਮੌਕੇ ਤੇ ਆਈ?
ਹਾਂਜੀ।
ਕੀ ਆਸ਼ਵਾਸਨ ਦਿੱਤਾ ਪੁਲਿਸ ਨੇ ਤੁਹਾਨੂੰ?
ਕਹਿਣ ਡਿਆ ਕਿ ਦੇਖੋ ਅਸੀਂ ਕਰੇ ਕਰਦੇ ਹਾਂ, ਹੋ ਜਾਏਗਾ ਸਾਰਾ ਹੱਲ। ਪਰ ਭਈਆ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਮੇਰੇ ਹਸਬੈਂਡ ਬਾਹਰ ਰਹਿੰਦੇ ਆ, ਫਿਰ ਇਹਦਾ ਮਤਲਬ ਹੈ ਕਿ ਲੇਡੀ ਸੇਫ ਨਹੀਂ ਹੈ। ਜਿੱਦਾਂ ਮੇਰੇ ਬੱਚਾ ਆ, ਮੇਰੀ ਗੁੜੀਆ ਆ, ਮੇਰਾ ਬੇਟਾ ਆ, ਮੈਂ ਕੱਲ੍ਹ ਨੂੰ ਇਕੱਲੀ ਵੀ ਰਹਿਣਾ ਚਾਹਵਾਂ ਤੇ ਫਿਰ ਅਸੀਂ ਕਿਹੜੇ ਹਿਸਾਬ ਨਾਲ ਰਵਾਂਗੇ?
ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਸਿਰਫ ਇਹੀ ਚਾਹੀਦਾ ਕਿ ਜਿਸ ਇਨਸਾਨ ਨੇ ਇਹ ਹਰਕਤ ਕੀਤੀ ਆ ਨਾ, ਮੇਰੇ ਸਾਹਮਣੇ ਆਇਓ ਬਸ। ਮੈਂ ਤੇ ਘਰ ਵੀ ਨਹੀਂ ਸੀ, ਮੈਂ ਤੇ ਸ਼ਗਨ ਮਹਿੰਦੀ, ਮੇਰਾ ਅੱਜ ਭਈਆ ਦਾ ਵਿਆਹ ਆ, ਸ਼ਗਨ ਆ, ਅਸੀਂ ਉੱਥੋਂ ਆਏ ਹਾਂ। ਮੈਨੂੰ ਪਤਾ ਲੱਗਾ ਜਦੋਂ ਕਿ ਸਾਡੇ ਘਰ ਇਹ ਸਭ ਹੋ ਗਿਆ। ਤੇ ਜੇ ਅਸੀਂ ਬਾਈ ਚਾਂਸ ਭਈਆ ਘਰ ਹੁੰਦੇ ਤੇ ਉਹ ਤੇ ਫਿਰ ਸਾਨੂੰ ਮਾਰ ਕੇ ਵੀ ਜਾ ਸਕਦਾ ਸੀਗਾ।
ਸਰ, ਕੀ ਨਾਂ ਜੀ ਆਪਣਾ?
ਮੈਂ ਸਤੀਸ਼ ਸਰਨਾ, ਬਲਾਕ ਕਾਂਗਰਸ ਕਮੇਟੀ ਪ੍ਰਧਾਨ। ਮੇਰੇ ਵਾਈਫ ਇੱਥੋਂ 43 ਨੰਬਰ ਵਾਰਡ ਤੋਂ ਕੌਂਸਲਰ ਆ।
ਕੀ ਗੱਲਬਾਤ ਹੋਈ ਹੈ, ਮੌਕੇ ਤੇ ਤੁਸੀਂ ਆਏ ਹੋ ਕਿਲੇ ਦੇ ਵਿੱਚ?
ਸਰ, ਮੈਨੂੰ ਸਵੇਰੇ ਫੋਨ ਆਇਆ ਇਹਨਾਂ ਦੇ ਘਰ ਤੋਂ, ਜਿਨ੍ਹਾਂ ਦੇ ਘਰ ਚੋਰੀ ਹੋਈ ਆ, ਕਿ ਸਰ ਰਾਤ ਨੂੰ ਉਹਨਾਂ ਦੇ ਘਰ, ਐਕਚੁਅਲੀ ਉਹ ਆਪਣੇ ਕੋਠੀ ਬਣਤਾ, ਉਹਨਾਂ ਦੇ ਬ੍ਰਦਰ ਇਨ ਲਾ ਦੀ ਮੈਰਿਜ ਸੀ, ਉਹ ਲੇਡੀਜ਼ ਉੱਥੇ ਗਏ ਹੋਏ ਸੀ ਤੇ ਉਹਨਾਂ ਦੇ ਹਸਬੈਂਡ ਰਾਤ ਨੂੰ ਆਏ ਆ 12 ਕੁ ਵਜੇ। ਤੇ ਸਵੇਰੇ ਜਦੋਂ ਉਹਨਾਂ ਦੇਖਿਆ ਖੂਨ ਨਾਲ ਲੱਥ ਪੱਥ ਉਹਨਾਂ ਦੇ ਘਰ, ਤੁਸੀਂ ਵੀ ਦੇਖ ਕੇ ਆਏ ਹੋ। ਤੇ ਮਤਲਬ ਕਿ ਚੋਰੀ ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ 50,000 ਰੁਪਇਆ ਅਸੀਂ ਸ਼ਗਨ ਵਾਸਤੇ ਦੇਣਾ ਸੀ, ਉਹ ਪਲੱਸ ਸਾਡੇ ਹੋਰ ਸਮਾਨ ਜਿਹੜਾ ਕੀਮਤੀ ਸਮਾਨ ਆ ਉਹ ਲੈ ਗਏ ਆ। ਉਹਦੇ ਬਾਅਦ ਹੁਣ ਅਸੀਂ ਇੱਥੇ ਆਏ ਆ ਆਪਣੇ ਵਾਰਡ 'ਚ ਹੀ, ਅਗਲੇ ਮਹੱਲੇ 'ਚ ਆ ਗਏ। ਇੱਥੇ ਵੀ ਬਾਹਰ ਦਾ ਗੇਟ ਦਾ ਤਾਲਾ ਲੱਗਿਆ ਹੋਇਆ ਤੇ ਅੰਦਰੋਂ ਉਹੀ ਬੰਦਾ ਅੰਦਰੋਂ ਉਹਨਾਂ ਦੇ ਦਰਵਾਜ਼ੇ ਦਰਵੂਜ਼ੇ ਤੋੜ ਕੇ ਗਿਆ। ਹਜੇ ਤੱਕ ਉਹ ਘਰ ਵਾਲੇ ਇੱਥੇ ਆਏ ਨਹੀਂ ਹੈਗੇ। ਹਜੇ ਉਹ ਘਰ ਵਾਲੇ ਆ ਰਹੇ ਆ, ਉਹ ਵਿਚਾਰੇ ਬਾਹਰ ਗਏ ਹੋਏ ਆ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਦੇਖਿਆ ਕਿ ਆਏ ਦਿਨ ਜਿਹੜੀਆਂ ਕਾਫੀ ਚੋਰੀਆਂ, ਚਾਹੇ ਭੋਏ ਹਲਕਾ ਹੋਏ, ਚਾਹੇ ਸੁਜਾਨਪੁਰ ਹੋਏ, ਚਾਹੇ ਪਠਾਨਕੋਟ ਵਿੱਚ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਤੇ ਇਹੀ ਗੱਲ ਕਹਿਣਾ ਚਾਹੁੰਦਾ, ਹਜੇ ਪਿਛਲੇ 3-4 ਦਿਨ ਪਹਿਲੇ ਇਹ ਮੇਰੀ ਵਾਰਡ ਦੀ ਲੜਕੀ ਆ, ਉਹਦੇ ਟਾਪਸ ਔਰ ਕੈਸ਼ ਇੱਥੋਂ ਮੇਨ ਰੋਡ ਤੋਂ ਲੁੱਟ ਕੇ ਲੈ ਗਏ। ਉਸ ਤੋਂ 10 ਦਿਨ ਪਹਿਲੇ ਮੇਰੇ ਮਹੱਲੇ ਦੀ ਲੇਡੀ ਦਾ, ਉਹਦੀਆਂ ਵਾਲੀਆਂ, ਉਹ ਸੈਰ ਕਰਨ ਗਈ, ਉਹਦੀਆਂ ਵਾਲੀਆਂ ਖੋਲ੍ਹ ਕੇ ਲੈ ਗਏ। ਅਸੀਂ ਤੇ ਪੁਲਿਸ ਨੂੰ ਕੰਪਲੇਂਟ ਕਰਦੇ ਹਾਂ, ਪਰ ਕੋਈ ਕਾਰਵਾਈ ਜਾਂ ਜੇ ਆਪਾਂ ਕਹੀਏ ਗੁੰਡਾ ਰਾਜ ਹੋਏ ਆ। ਨਸ਼ਾ, ਚੋਰੀ ਸ਼ਰੇਆਮ ਹੋ ਰਹੀ ਆ, ਕੋਈ ਇਹ 'ਤੇ ਐਕਸ਼ਨ ਨਹੀਂ ਹੋ ਰਿਹਾ, ਕੋਈ ਬੰਦੇ ਨਹੀਂ ਪਕੜੇ ਜਾ ਰਹੇ। ਪੰਜਾਬ ਸਰਕਾਰ ਮੇਰੇ ਖਿਆਲ ਅੱਖਾਂ ਮੀਟ ਕੇ ਮੁੱਧੀ ਹੋਈ ਹੈ। ਉਹਨਾਂ ਨੂੰ ਇਹ ਲੱਭਦਾ ਹੀ ਨਹੀਂ ਹੈ ਕਿ ਕਿੱਥੇ ਚੋਰੀ ਹੋ ਰਹੀ ਹੈ, ਕਿਹੜਾ ਅਸੀਂ ਟਰੇਸ ਕਰ ਰਹੇ ਹਾਂ। ਕੁਛ ਕੋਈ ਵੀ ਮਤਲਬ ਕਿ ਕਾਨੂੰਨ ਨਾਂ ਦੀ ਚੀਜ਼ ਨਹੀਂ ਹੈਗੀ।
ਮੌਕੇ ਤੇ ਪੁਲਿਸ ਆਈ ਹੈ? ਕੀ ਲੱਗਦਾ, ਕੀ ਆਸ਼ਵਾਸਨ ਦਿੱਤਾ ਪੁਲਿਸ ਵਾਲੇ?
ਹਾਂਜੀ। ਪੁਲਿਸ ਵਾਲਿਆਂ ਤੇ ਆਸ਼ਵਾਸਨ ਦਿੱਤਾ, ਉਹਨਾਂ ਵੈਰੀਫਾਈ ਕੀਤਾ, ਉਹ ਕਹਿੰਦੇ ਜੀ ਅਸੀਂ ਜਲਦ ਤੋਂ ਜਲਦ ਇਹ ਚੋਰ ਨੂੰ ਕਾਬੂ ਕਰਾਂਗੇ। ਉਹ ਅਸੀਂ ਵੀ ਪ੍ਰਸ਼ਾਸਨ ਨੂੰ ਇਹ ਮੰਗ ਕਰਨੇ ਆ ਕਿ ਸਾਹਿਬ, ਥੋੜ੍ਹਾ ਜਿਹਾ ਧਿਆਨ ਦਿਓ ਚੋਰਾਂ ਵੱਲ ਤੇ ਨਸ਼ੇ ਵੱਲ, ਜਿੱਥੇ ਵੀ ਲੱਭਦੇ ਆ ਉਹਨਾਂ ਨੂੰ ਗ੍ਰਿਫਤਾਰ ਕਰੋ, ਤਾਂ ਜੋ ਇਹ ਜਿਹੜਾ ਮਾਹੌਲ ਖਰਾਬ ਹੋ ਰਿਹਾ ਤੇ ਠੱਲ ਪਈ ਜਾਏ।